ਸਾਡੇ YouTube channel ਸਮਾਈਲਾ ਟਿਊਟੋਰੀਅਲ 'ਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਯੂਜ਼ਰ ਹੋ ਤੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਛੇਵੀਂ, ਪਾਠ ਤਿੰਨ, ਟਕਸ ਪੇਂਟ ਨਾਲ ਜਾਣ ਪਛਾਣ ਵਿੱਚ ਇਸ ਪਾਠ ਦੇ ਖਾਲੀ ਥਾਵਾਂ ਅਤੇ ਸਹੀ ਆਪਸ਼ਨ ਦੀ ਚੋਣ ਕਰੋ ਵਾਲੇ ਪ੍ਰਸ਼ਨ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਟਕਸ ਪੇਂਟ ਇੱਕ ਮੁਫਤ ਡਰਾਇੰਗ ਪ੍ਰੋਗਰਾਮ ਹੈ। ਜਿਵੇਂ ਅਸੀਂ ਮਾਈਕਰੋਸਾਫਟ ਵਰਡ ਜਿਹੜਾ ਪੇ ਵਿੰਡੋ 'ਚ ਪੇਂਟ ਹੁੰਦਾ ਸੀ ਉਹਨੂੰ ਵਰਤਦੇ ਸੀ, ਉਸੇ ਤਰ੍ਹਾਂ ਟਕਸ ਪੇਂਟ ਵੀ ਹੈ, ਲੇਕਿਨ ਇਹ ਇਹਦੇ ਵਿੱਚ ਜਿਹੜੇ ਟੂਲਸ ਹੈ ਉਹ ਜ਼ਿਆਦਾ Creative ਨੇ ਤੇ ਇਹ Software ਛੋਟੇ ਬੱਚਿਆਂ ਲਈ ਤਿਆਰ ਕੀਤਾ ਗਿਆ ਹੈ। ਤੇ ਇਹਦੇ ਵਿੱਚ ਅਸੀਂ ਆਰਾਮ ਨਾਲ ਕੋਈ ਵੀ ਸ਼ੇਪ ਬਣਾ ਸਕਦੇ ਹਾਂ, ਸਟਿੱਕਰ ਬਣਾ ਸਕਦੇ ਹਾਂ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਸ਼ੇਪਸ ਜਿਹੜੀਆਂ ਉਹ ਬਣਾ ਸਕਦੇ ਹਾਂ। ਤੇ ਜਿਹੜਾ ਟਕਸ ਪੇਂਟ ਹੈ, ਇਹ ਪ੍ਰੋਜੈਕਟ ਸੰਨ ਦੋ ਹਜ਼ਾਰ ਦੋ ਦੇ ਵਿੱਚ ਬਿਲ ਕੈਂਟਰਿਕ ਦੁਆਰਾ ਤਿਆਰ ਕੀਤਾ ਗਿਆ ਸੀ। ਆਓ ਅੱਗੇ ਦੇਖਦੇ ਹਾਂ। ਸਭ ਤੋਂ ਪਹਿਲਾਂ ਹੇਠ ਦਿੱਤੇ ਸ਼ਬਦਾਂ ਨਾਲ ਖਾਲੀ ਥਾਵਾਂ ਭਰੋ। ਇਹ ਕੁਝ ਸ਼ਬਦ ਹੈ ਜਿਹੜੇ ਆਪਾਂ ਖਾਲੀ ਥਾਵਾਂ 'ਚ ਭਰਾਂਗੇ। ਤੇ ਪਹਿਲਾ ਹੈ ਟਕਸ ਪੇਂਟ ਬਿਲ ਕੈਂਟਰਿਕ ਦੁਆਰਾ ਬਣਾਇਆ ਗਿਆ ਡੈਸ਼ Software ਹੈ। ਇਸ ਦਾ ਆਨਸਰ ਆਵੇਗਾ OpenSource, ਕਿ ਟਕਸ ਪੇਂਟ ਜਿਹੜਾ ਇੱਕ OpenSource Software ਹੈ। OpenSource ਦਾ ਮਤਲਬ ਹੁੰਦਾ ਹੈ ਕਿ ਇੱਕ ਫ੍ਰੀ Software ਹੈ ਤੇ ਇਹਨੂੰ ਜਿਸ ਮਰਜ਼ੀ ਪਲੇਟਫਾਰਮ ਤੇ ਚਲਾਇਆ ਜਾ ਸਕਦਾ ਹੈ, ਚਾਹੇ ਉਹ ਵਿੰਡੋਜ਼ ਸੱਤ ਹੈ, ਵਿੰਡੋ ਅੱਠ ਹੈ, ਵਿੰਡੋ ਦਸ ਹੈ, ਯੂਨਿਕਸ ਹੈ, ਲਿਨਕਸ ਹੈ ਜਾਂ ਮੈਕਿੰਟੋਸ਼ ਆਪਰੇਟਿੰਗ ਸਿਸਟਮ ਹੈ। ਹਰ ਤਰ੍ਹਾਂ ਦੇ ਆਪਰੇਟਿੰਗ ਸਿਸਟਮ ਤੇ ਇਹ ਕੰਮ ਕਰ ਸਕਦਾ ਹੈ। ਨੰਬਰ ਦੋ, ਟਕਸ ਪੇਂਟ ਵੱਖ-ਵੱਖ ਕੰਪਿਊਟਰ ਪਲੇਟਫਾਰਮਾਂ ਵਿੰਡੋਜ਼, ਮੈਕਿੰਟੋਸ਼, ਲਿਨਕਸ ਆਦਿ ਉੱਪਰ ਚਲਾਇਆ ਜਾ ਸਕਣ ਵਾਲਾ ਡੈਸ਼ Software ਹੈ। ਇਸ ਦਾ ਆਨਸਰ ਹੈ ਪੋਰਟੇਬਲ। ਪੋਰਟੇਬਲ ਦਾ ਮਤਲਬ ਹੈ ਕਿ ਤੁਸੀਂ ਪੇਂਟ 'ਚ ਕੋਈ ਫਾਈਲ ਬਣਾ ਲਈ ਹੈ, ਚਾਹੇ ਤੁਸੀਂ ਮੰਨ ਲਓ ਉਹਨੂੰ ਵਿੰਡੋ ਸੱਤ ਦੇ ਵਿੱਚ ਬਣਾਇਆ ਹੈ, ਉਹਨੂੰ ਤੁਸੀਂ ਪੈਨ ਡਰਾਈਵ 'ਚ ਪਾ ਕੇ ਮੈਕਿੰਟੋਸ਼, ਲਿਨਕਸ, ਯੂਨਿਕਸ ਜਾਂ ਕਿਸੇ ਹੋਰ ਆਪਰੇਟਿੰਗ ਸਿਸਟਮ 'ਚ ਓਪਨ ਕਰ ਸਕਦੇ ਹੋ। ਨੰਬਰ ਤਿੰਨ, ਟੂਲ ਬਾਰ ਮੁੱਖ ਸਕਰੀਨ ਇੰਟਰਫੇਸ ਤੇ ਡੈਸ਼ ਪਾਸੇ ਮੌਜੂਦ ਇੱਕ ਲੰਬਕਾਰੀ ਪੱਟੀ ਹੈ। ਇਸ ਦਾ ਆਨਸਰ ਹੈ ਖੱਬੇ। ਕਿ ਟੂਲ ਬਾਰ ਜਿਹੜਾ ਟਕਸ ਪੇਂਟ 'ਚ ਹੈ, ਇਹ ਸਾਨੂੰ ਵੱਖ-ਵੱਖ ਤਰ੍ਹਾਂ ਦੇ ਟੂਲ ਪ੍ਰੋਵਾਈਡ ਕਰਦਾ ਹੈ ਜਿਹਦੇ ਨਾਲ ਅਸੀਂ ਟਕਸ ਪੇਂਟ ਵਿੱਚ ਪੇਂਟਿੰਗ ਕਰ ਸਕਦੇ ਹਾਂ, ਡਰਾਇੰਗ ਕਰ ਸਕਦੇ ਹਾਂ। ਨੰਬਰ ਚਾਰ, ਸਟੈਂਪ ਟੂਲ ਰਬੜ ਦੀਆਂ ਮੋਹਰਾਂ ਜਾਂ ਡੈਸ਼ ਦੇ ਸੈੱਟ ਵਰਗਾ ਹੁੰਦਾ ਹੈ। ਟਕਸ ਪੇਂਟ 'ਚ ਸਟੈਂਪ ਟੂਲ ਹੁੰਦਾ ਹੈ, ਇਹਦੇ ਨਾਲ ਆਪਾਂ ਰਬੜ ਦੀ ਮੋਹਰ ਤੇ ਤਿਆਰ ਕਰ ਸਕਦੇ ਹਾਂ ਤੇ ਇਹਦੇ ਨਾਲ ਸਟਿੱਕਰ ਵੀ ਤਿਆਰ ਕਰ ਸਕਦੇ ਹਾਂ। ਨੰਬਰ ਪੰਜ, ਡੈਸ਼ ਬਟਨ ਤੇ ਕਲਿੱਕ ਕਰਨ ਨਾਲ ਆਖਰੀ ਡਰਾਇੰਗ ਐਕਸ਼ਨ ਵਾਪਸ ਆ ਜਾਵੇਗਾ। ਮੰਨ ਲਓ ਤੁਸੀਂ ਕੁਝ ਕੰਮ ਕਰਦੇ ਪਏ ਹੋ, ਉਹ ਗਲਤੀ ਨਾਲ ਤੁਹਾਡੇ ਕੋਲ ਡਿਲੀਟ ਹੋ ਗਿਆ ਹੈ, ਉਹ ਵਾਪਸ ਲੈ ਕੇ ਆਉਣਾ ਹੈ, ਤਾਂ ਉਹ ਵਾਪਸ ਲੈ ਕੇ ਆਉਣ ਲਈ ਜਿਹੜੀ ਕਮਾਂਡ ਵਰਤੀ ਜਾਂਦੀ ਹੈ ਉਹਨੂੰ ਕਿਹਾ ਜਾਂਦਾ ਹੈ ਅਨਡੂ।
ਅੱਗੇ ਹੈ ਸਹੀ ਆਪਸ਼ਨ ਦੀ ਚੋਣ ਕਰੋ। ਤੇ ਪਹਿਲਾ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਆਪਸ਼ਨ ਟਸਕ ਪੇਂਟ ਦੇ ਟੂਲ ਬਾਰ ਉੱਪਰ ਮੌਜੂਦ ਟੂਲ ਵਜੋਂ ਉਪਲਬਧ ਨਹੀਂ ਹੈ? ਇਸ ਦੇ ਆਪਸ਼ਨ ਹੈ ਸਟੈਂਪ, ਮੈਜਿਕ, ਕਲਰ ਪਿਕਰ ਜਾਂ ਇਰੇਜ਼ਰ। ਤੇ ਇਸ ਦਾ ਆਨਸਰ ਹੈ ਕਲਰ ਪਿਕਰ, ਕਿ ਜਦੋਂ ਆਪਾਂ ਟਕਸ ਪੇਂਟ ਓਪਨ ਕਰਦੇ ਹਾਂ ਤੇ ਖੱਬੇ ਪਾਸੇ ਟੂਲ ਬਾਰ 'ਚ ਸਟੈਂਪ ਟੂਲ ਜਿਹੜਾ ਹੁੰਦਾ ਹੈ, ਇਹ ਸਟੈਂਪ ਬਣਾਉਣ ਲਈ ਜਾਂ ਸਟਿੱਕਰ ਬਣਾਉਣ ਲਈ ਵਰਤਿਆ ਜਾਂਦਾ ਹੈ। ਮੈਜਿਕ ਟੂਲ ਮੈਜਿਕ ਇਫੈਕਟ ਲਾਗੂ ਕਰਨ ਲਈ ਵਰਤਿਆ ਜਾਂਦਾ ਹੈ ਤੇ ਇਰੇਜ਼ਰ ਟੂਲ ਕਿਸੇ ਆਬਜੈਕਟ ਨੂੰ ਮਿਟਾਉਣ ਲਈ ਵਰਤਿਆ ਜਾਂਦਾ ਹੈ। ਜੋ ਕਲਰ ਪਿਕਰ ਹੈ, ਇਹ ਟਕਸ ਪੇਂਟ ਦੇ ਟੂਲ ਬਾਰ ਦਾ ਭਾਗ ਨਹੀਂ ਹੁੰਦਾ, ਇਹ ਬਿਲਕੁਲ ਟਕਸ ਪੇਂਟ ਦੇ ਬੋਟਮ ਤੇ ਨਜ਼ਰ ਆਉਂਦਾ ਹੈ, ਜਿਹਦੀ ਮਦਦ ਨਾਲ ਆਪਾਂ ਕਲਰ ਦੀ ਸਿਲੈਕਸ਼ਨ ਕਰ ਸਕਦੇ ਹਾਂ ਜਾਂ ਕਲਰ ਚੂਜ਼ ਕਰ ਸਕਦੇ ਹਾਂ। ਨੰਬਰ ਦੋ, ਡੈਸ਼ ਇੱਕ ਖੇਤਰ ਹੈ ਜਿਸ ਵਿੱਚ ਅਸੀਂ ਤਸਵੀਰਾਂ ਡਰਾ ਕਰ ਸਕਦੇ ਹਾਂ। ਆਪਸ਼ਨ ਹੈ tool bar, canvas, help area ਜਾਂ ਕਲਰ ਪੈਲੇਟ। ਤੇ ਇਸ ਦਾ ਆਨਸਰ ਹੈ ਕੈਨਵਸ। ਪੇਂਟ ਦੇ ਵਿੱਚ ਜਿਸ ਤਰ੍ਹਾਂ ਡਰਾਇੰਗ ਏਰੀਆ ਹੁੰਦਾ ਸੀ, ਉਸੇ ਤਰ੍ਹਾਂ ਟਕਸ ਪੇਂਟ ਦੇ ਅੰਦਰ ਜਿਸ ਖਾਲੀ ਜਗ੍ਹਾ ਤੇ, ਵਾਈਟ ਜਗ੍ਹਾ ਤੇ, ਚਿੱਟੀ ਜਗ੍ਹਾ ਤੇ ਅਸੀਂ ਡਰਾਇੰਗ ਕਰਦੇ ਹਾਂ, ਉਹਨੂੰ ਕੈਨਵਸ, ਡਰਾਇੰਗ ਕੈਨਵਸ ਜਾਂ ਵਰਕ ਇੱਕ ਖੇਤਰ ਵੀ ਕਹਿ ਸਕਦੇ ਹਾਂ। ਨੰਬਰ ਤਿੰਨ, ਹੇਠ ਲਿਖਿਆਂ ਵਿੱਚੋਂ ਕਿਹੜਾ ਟਕਸ ਪੇਂਟ ਇੰਟਰਫੇਸ ਦਾ ਤੱਤ ਨਹੀਂ ਹੈ? ਇਸ ਦੇ ਆਪਸ਼ਨ ਹੈ tool bar, help area, drawing canvas ਜਾਂ ਸਕਰੋਲ ਬਾਰ। ਤਾਂ ਇਸ ਦਾ ਆਨਸਰ ਹੈ ਸਕਰੋਲ ਬਾਰ, ਕਿਉਂਕਿ ਟਕਸ ਪੇਂਟ 'ਚ ਟੂਲ ਬਾਰ ਵੀ ਹੁੰਦਾ ਹੈ ਜਿਹਦੇ 'ਚ ਵੱਖ ਵੱਖ ਟੂਲ ਹੁੰਦੇ ਨੇ। ਹੈਲਪ ਏਰੀਆ ਸਾਡੀ ਮਦਦ ਕਰਦਾ ਹੈ ਕਿਸੇ ਟੂਲ ਦੇ ਬਾਰੇ ਜਾਣਕਾਰੀ ਲੈਣ ਲਈ ਤੇ ਡਰਾਇੰਗ ਕੈਨਵਸ 'ਚ ਆਪਾਂ ਡਰਾਇੰਗ ਕਰਦੇ ਹਾਂ। ਸੋ ਸਕਰੋਲ ਬਾਰ ਜਿਹੜੀ ਹੈ, ਇਹ ਟਕਸ ਪੇਂਟ ਦਾ ਭਾਗ ਨਹੀਂ ਹੈ, ਕਿਉਂਕਿ ਇਹ ਟਕਸ ਪੇਂਟ ਦੀ ਵਿੰਡੋ ਹੈ, ਉਹ ਇੱਕ ਉਹਦਾ ਫ੍ਰੀ ਸਾਈਜ਼ ਹੈ, ਸਟੈਂਡਰਡ ਸਾਈਜ਼ ਹੈ, ਉਸ ਦੇ ਵਿੱਚ ਆਪਾਂ ਪੇਜ ਉੱਪਰ ਥੱਲੇ ਸਕਰੋਲ ਨਹੀਂ ਕਰ ਸਕਦੇ। ਜੋ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਹੈ, ਉਨੇ ਏਰੀਏ 'ਚ ਹੀ ਆਪਾਂ ਜਿਹੜੀ ਡਰਾਇੰਗ ਹੈ ਕਰ ਸਕਦੇ ਹਾਂ ਤੇ ਇੱਕ ਹੀ ਪੇਜ ਦੇ ਵਿੱਚ ਡਰਾਇੰਗ ਹੈ ਫਿੱਟ ਹੁੰਦੀ ਹੈ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।